ਇਸ ਸਮੇਂ ਜ਼ੋਰਦਾਰ ਧੱਕਾ ਮੁੱਕੀ, ਧੱਕਾ ਮੁੱਕੀ ਦਾ ਮਾਹੌਲ, ਕਿਸਾਨ ਆਗੂਆਂ ਨੂੰ ਚੱਕਿਆ ਜਾ ਰਿਹਾ।
ਇਹ ਕਹਿੰਦੇ ਅੱਗੇ ਜਾਣੇ, ਧੱਕਾ ਕਰ ਰਹੀ ਆ ਪੰਜਾਬ ਪੁਲਿਸ, ਪ੍ਰਸ਼ਾਸਨ, ਸਾਡੀ ਸਰਕਾਰ। ਨਹੀਂ, ਜਦੋਂ ਕੇਜਰੀਵਾਲ ਨੂੰ ਫੜਦੇ ਉਦੋਂ ਡੈਮੋਕ੍ਰੇਸੀ ਆ, ਸਾਡੇ ਡਾਂਗਾਂ ਮੁੰਡਿਆਂ ਦੇ ਮਾਰੀਆਂ ਜਾ ਰਹੀਆਂ।
ਉਹ ਤਾਂ ਕਹਿੰਦੇ ਅੱਗੇ ਨਹੀਂ ਜਾਣ ਦੇਣਾ।
ਉਹ ਧੱਕਾ ਕਰਦੇ, ਜਾਵਾਂਗੇ।
ਦਿੱਲੀ ਯਾਦ ਕਰਾਈ ਜਾਂਦੀ ਆ।
ਹਾਂ ਹਾਂ, ਨਾ ਕੋਈ ਗੱਲ ਨਹੀਂ, ਚੱਲੂਗਾ ਇਹ। ਗਵਰਨਮੈਂਟ ਮਾੜੀ ਹੈ, ਆਪਦੇ ਬਿਆਨਾਂ ਤੇ ਨਹੀਂ ਖੜਦੀ। ਆਪਦਾ ਖੁਦ ਉਦੋਂ ਕਹਿੰਦੇ ਧਰਨੇ ਲਾਓ, ਸਾਡੇ ਰਾਈਟ ਹੈ। ਇਹ ਆਪ ਕਿਉਂ ਨਹੀਂ ਉਹ ਕਰਦੇ ਹੁਣ?
ਲੋਕ ਨਿਕਲਣੇ ਸ਼ੁਰੂ ਹੋ ਗਏ ਆ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਆ। ਲੋਕ ਸਾਈਡਾਂ ਤੋਂ ਨਿਕਲ ਰਹੇ ਆ ਅੱਗੇ ਜਿੰਨਾ ਹੋ ਸਕੇ ਆ। ਲੋਕ ਜਾ ਰਹੇ ਆ ਅੱਗੇ, ਲੋਕ ਨਹੀਂ ਰੋਕ ਰਹੇ। ਪੁਲਿਸ ਹਟਾ ਰਹੀ ਆ, ਮੂਹਰੇ ਬੈਠੇ ਆ ਤਾਂ ਉਹਨਾਂ ਨੂੰ ਵੀ ਚੱਕ ਲਿਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਜਿਹੜੀ ਅਸੀਂ ਗੱਲ ਕਰਦੇ ਹਾਂ ਡੈਮੋਕ੍ਰੇਸੀ ਦੀ, ਉਹਦੇ ਵਿੱਚ ਕੀ ਕੁਝ ਪੰਜਾਬ ਦੇ ਵਿੱਚ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ। bhana sidhu ਦੇ ਲਈ ਜਿਹੜੇ ਕਿਸਾਨ ਆਗੂ ਜਾ ਰਹੇ ਸੀ, ਉਹਨਾਂ ਨੂੰ ਕਿਵੇਂ ਚੱਕਿਆ ਜਾ ਰਿਹਾ। ਤਾਂ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ, ਉਹਦੇ ਵੀ ਸ਼ਾਟ ਤੁਸੀਂ ਵਿੱਚ ਦੇਖ ਸਕਦੇ ਹੋ। ਉਹਨਾਂ ਨੇ ਬਾਰ-ਬਾਰ ਨਾ ਕਰੀ ਹੈ ਜਦੋਂ ਕਿਸਾਨ ਆਗੂ ਬੋਲ ਰਹੇ ਸੀ। ਤੇ ਬਡਬਰ ਟੋਲ ਪਲਾਜ਼ੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਸਮੇਂ। ਤਾਂ ਇਸ ਸਮੇਂ ਜ਼ੋਰਦਾਰ ਧੱਕਾ ਮੁੱਕੀ, ਧੱਕਾ ਮੁੱਕੀ ਦਾ ਮਾਹੌਲ, ਕਿਸਾਨ ਆਗੂਆਂ ਨੂੰ ਚੱਕਿਆ ਜਾ ਰਿਹਾ। ਪੁਲਿਸ ਕਿਸਾਨ ਆਗੂਆਂ ਨੂੰ ਚੱਕ ਰਹੀ ਹੈ। ਅਰਸ਼, ਥੋੜਾ ਪਿੱਛੇ ਰਹੋ, ਥੋੜਾ ਪਿੱਛੇ। ਤੁਸੀਂ ਦੇਖ ਰਹੇ ਹੋ ਕਿਸਾਨ ਆਗੂਆਂ ਨੂੰ ਪੁਲਿਸ ਵੱਲੋਂ ਇੱਕਦਮ ਚੱਕ ਕੇ ਲਿਜਾਇਆ ਗਿਆ, ਜਿਹੜੇ ਸੰਗਰੂਰ ਜਾ ਰਹੇ ਸੀ, ਆਪਦਾ ਡੈਮੋਕ੍ਰੈਟਿਕ ਰਾਈਟ ਦੇ ਲਈ ਸੰਗਰੂਰ ਜਾ ਰਹੇ ਕਿਸਾਨ ਆਗੂਆਂ ਨੂੰ ਚੱਕਿਆ ਜਾ ਰਿਹਾ, ਬੱਸਾਂ ਦੇ ਵਿੱਚ ਭਰਿਆ ਜਾ ਰਿਹਾ। ਤੁਹਾਡੇ ਸਾਹਮਣੇ ਦੀ ਇਹ ਤਸਵੀਰ ਆ ਜਿਹਦੇ 'ਚ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਨੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰਤਾ। bhana sidhu ਦੇ ਲਈ ਅੱਜ ਇਕੱਠ ਹੋ ਰਿਹਾ ਸੀ ਸੰਗਰੂਰ ਦੇ ਵਿੱਚ ਤੇ ਉਸ ਗੱਲ ਨੂੰ ਲੈ ਕੇ ਕਿਸਾਨ ਆਗੂ ਆ ਜਿਹੜੇ ਉੱਥੇ ਪਹੁੰਚ ਰਹੇ ਸੀ ਤੇ ਉਹਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਪੁਲਿਸ ਬਿਲਕੁਲ ਅੱਗੇ ਜਾਣ ਨਹੀਂ ਦੇਣਾ ਚਾਹੁੰਦੀ। ਜਦੋਂ ਕਿਸਾਨ ਆਗੂ ਬੋਲ ਵੀ ਰਹੇ ਸੀ, ਉਹਨਾਂ ਨੇ ਉਦੋਂ ਵੀ ਕਿਹਾ ਕਿ ਅਸੀਂ ਨਹੀਂ ਅੱਗੇ ਜਾਣ ਦੇਣਾ। ਤੇ ਇਸ ਸਮੇਂ ਧੱਕਾ ਮੁੱਕੀ ਇੱਥੇ ਹੋ ਰਹੀ ਆ, ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਰਹੀ ਆ ਪੁਲਿਸ। ਤੇ ਲਗਾ ਤੁਸੀਂ ਦੇਖ ਰਹੇ ਹੋ ਇਸ ਸਮੇਂ ਸਿੱਧੀਆਂ ਤਸਵੀਰਾਂ, ਬਡਬਰ ਟੋਲ ਪਲਾਜ਼ੇ ਦੀਆਂ ਤਸਵੀਰਾਂ, ਸੰਗਰੂਰ ਦੇ ਨਾਲ ਦਾ ਏਰੀਆ।
Bhana sidhu ਦੇ ਲਈ ਅੱਜ ਮੁੱਖ ਮੰਤਰੀ ਦੀ ਕੋਠੀ ਦੇ ਘਿਰਾਓ ਲਈ ਕਿਸਾਨ ਜਾ ਰਹੇ ਸੀ ਤੇ ਤੁਹਾਡੇ ਸਾਹਮਣੇ ਇਹ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਉਹ ਆ ਰਹੀਆਂ ਗੀਆਂ। ਦਿੱਲੀ ਵਾਲਾ ਬਿਲਕੁਲ ਉਹੀ ਜਦੋਂ ਜਾਂਦੇ ਸੀ ਹਰਿਆਣੇ ਦੀ ਸਰਕਾਰ ਨੇ, ਹਾਲਾਂਕਿ ਪੰਜਾਬ ਦੀ ਸਰਕਾਰ ਨੇ ਉਸ ਵੇਲੇ ਬਿਲਕੁਲ ਕਿਸਾਨਾਂ ਨੂੰ ਨਹੀਂ ਸੀ ਰੋਕਿਆ ਤੇ ਹਰਿਆਣੇ ਦੀ ਸਰਕਾਰ ਨੇ ਰੋਕਿਆ ਸੀ, ਤਾਂ ਕਿਸਾਨ ਉਹ ਸਾਰੇ ਬੈਰੀਕੇਡ ਤੋੜ ਕੇ ਗਏ ਸੀ। ਅੱਜ ਕਿਸਾਨ ਆਗੂਆਂ ਨੂੰ ਇੱਥੇ ਗ੍ਰਿਫਤਾਰ ਕੀਤਾ ਜਾ ਰਿਹਾ, ਰੋਕਿਆ ਜਾ ਰਿਹਾ ਅੱਗੇ ਵਧਣ ਤੋਂ। ਫਿਲਹਾਲ ਰੁਕੇ ਆ ਸਾਰੇ, ਥੋੜੀ ਸ਼ਾਂਤੀ ਇੱਥੇ ਆਈ ਆ, ਦੇਖਦੇ ਆ ਅੱਗੇ ਕੀ ਹੁੰਦਾ।
ਦੇਖਦੇ ਕਿੱਥੇ ਲੈ ਕੇ ਜਾਂਦੇ ਉਹਨਾਂ ਚਿਰ 50।
ਤੁਹਾਨੂੰ ਕੀ ਕਿਹਾ ਗਿਆ ਜਦੋਂ ਤੁਸੀਂ ਕਿਹਾ ਵੀ ਅਸੀਂ ਅੱਗੇ ਜਾਣਾ?
ਇਹ ਕਹਿੰਦੇ ਅੱਗੇ ਜਾਣੇ, ਧੱਕਾ ਕਰ ਰਹੀ ਆ ਪੰਜਾਬ ਪੁਲਿਸ, ਪ੍ਰਸ਼ਾਸਨ, ਸਾਡੀ ਸਰਕਾਰ। ਸੰਗਰੂਰ ਦੇ ਵਿੱਚੋਂ ਜਨਮੀ ਹੋਈ ਪਾਰਟੀ ਆ ਸਾਡੀ ਆ ਆਮ ਆਦਮੀ ਪਾਰਟੀ, ਪਰ ਅੱਜ ਇਹਨਾਂ ਨੇ ਲੋਕਤੰਤਰ ਦਾ ਜਿਹੜਾ ਘਾਣ ਕਰ ਰਹੇ ਆ ਨੌਜਵਾਨਾਂ ਨੂੰ।
ਆਪ ਜਦੋਂ ਦਿੱਲੀ ਦੇ ਵਿੱਚ ਧਰਨਾ ਲਾਉਣ ਗਏ ਸੀ, ਬੀਜੇਪੀ ਦਫ਼ਤਰ ਘੇਰਿਆ, ਉਦੋਂ ਤਾਂ ਡੈਮੋਕ੍ਰੇਸੀ ਸੀਗੀ, ਪੰਜਾਬ 'ਚ ਕਿੱਧਰ ਜਾਂਦੀ ਹੈ?
ਨਹੀਂ, ਜਦੋਂ ਕੇਜਰੀਵਾਲ ਨੂੰ ਫੜਦੇ ਉਦੋਂ ਡੈਮੋਕ੍ਰੇਸੀ ਆ। ਸਾਡੇ ਡਾਂਗਾਂ ਮੁੰਡਿਆਂ ਦੇ ਮਾਰੀਆਂ ਜਾ ਰਹੀਆਂ, ਗੱਡੀਆਂ ਰੋਕ ਕੇ ਅਸੀਂ ਕਿਹਾ ਵੀ ਅਸੀਂ ਸ਼ਾਂਤਮਈ ਜਾਣਾ ਗਾ, ਸ਼ਾਂਤਮਈ ਸਾਡਾ ਪ੍ਰੋਟੈਸਟ ਆ, ਸਾਨੂੰ ਲੰਘਣ ਦਿਓ। ਸੀਐਮ ਸਾਡਾ ਗਾ, ਸਾਡੇ ਦੇ ਵਿੱਚੋਂ ਹੀ ਗੱਲ ਕਰ, ਉਹਨਾਂ ਨਾਲ ਗੱਲ ਨਹੀਂ ਕਰਨ ਦਿੰਦੇ। ਸੋ bhana sidhu ਨੂੰ ਇਹਨਾਂ ਨੂੰ ਇੱਕੋ ਡਿਕਟੇਟਰ ਦੇ ਰਾਹੀਂ ਇਹਨਾਂ ਦਾ ਅੰਦਰ ਫੜਿਆ ਹੋਇਆ, ਇਹ ਕਿਸੇ ਹਾਲਤ ਤੇ ਛੱਡਣਾ ਨਹੀਂ ਚਾਹੁੰਦੇ। ਪਹਿਲਾਂ ਮੀਟਿੰਗਾਂ 'ਚ ਲੋਲੀਪੌਪ ਦਿੱਤੇ ਇਹਨਾਂ ਨੇ ਵੀ ਛੱਡ ਦਿਆਂਗੇ। ਹੁਣ ਅੱਜ ਆਹ ਜਿਹੜਾ ਜ਼ਬਰ ਕੈਚ ਇਹਨਾਂ ਨੇ ਕਿਸਾਨਾਂ ਤੇ ਕੀਤਾ ਖਾਸ ਕਰਕੇ, ਤੋਂ ਇਹ ਜ਼ਬਰ ਦਾ ਜਿਹੜਾ ਇਹਨਾਂ ਨੂੰ ਫਲ 2024 'ਚ ਹੀ ਮਿਲ ਜੂ ਇਹਦੇ 'ਚ ਹੀ।
ਤਾਂ ਅਰਸ਼ ਤੁਸੀਂ ਆਓ ਇੱਧਰ, ਆਪਾਂ ਦਿਖਾਉਣੇ ਆ ਕਿ ਬਾਕੀ ਆਗੂ ਆ ਜਿਹੜੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ। ਪੁਲਿਸ ਉਹ ਤਾਂ ਕਹਿੰਦੇ ਅੱਗੇ ਨਹੀਂ ਜਾਣ ਦੇਣਾ।
ਉਹ ਧੱਕਾ ਕਰਦੇ, ਜਾਵਾਂਗੇ।
ਅੱਛਾ,
ਹਾਂ ਬਿਲਕੁਲ ਜ਼ਰੂਰ ਜਾਵਾਂਗੇ, ਕੋਈ ਸਾਡਾ ਰਾਈਟ ਹੈ ਇਹ।
ਦਿੱਲੀ ਯਾਦ ਕਰਾਈ ਜਾਂਦੀ ਆ।
ਹਾਂ ਹਾਂ, ਨਾ ਕੋਈ ਗੱਲ ਨਹੀਂ, ਚੱਲੂਗਾ ਇਹ। ਗੌਰਮੈਂਟ ਮਾੜੀ ਹੈ, ਆਪਦੇ ਬਿਆਨਾਂ ਤੇ ਨਹੀਂ ਖੜਦੀ, ਆਪਦਾ ਖੁਦ ਉਦੋਂ ਕਹਿੰਦੇ ਧਰਨੇ ਲਾਓ ਸਾਡੇ ਰਾਈਟ ਹੈ। ਇਹ ਆਪ ਕਿਉਂ ਨਹੀਂ ਉਹ ਕਰਦੇ ਹੁਣ? ਆਪ ਖੁਦ ਮੂਹਰੇ ਪ੍ਰਸ਼ਾਸਨ ਵਾਲਾ ਰੋਕੀ ਜਾਂਦੇ ਆ।
ਮੁੱਖ ਮੰਤਰੀ ਆਪ ਧੱਕਾ ਕਰ। ਅਰਸ਼, ਤਾਂ ਲੋਕ ਨਿਕਲਣਾ ਸ਼ੁਰੂ ਹੋ ਗਏ ਆ, ਲੋਕ ਨਿਕਲਣੇ ਸ਼ੁਰੂ ਹੋ ਗਏ ਆ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਆ। ਲੋਕ ਸਾਈਡਾਂ ਤੋਂ ਨਿਕਲ ਰਹੇ ਆ ਅੱਗੇ ਜਿੰਨਾ ਹੋ ਸਕੇ। ਆ ਲੋਕ ਜਾ ਰਹੇ ਆ ਅੱਗੇ, ਲੋਕ ਨਹੀਂ ਰੋਕ ਰਹੇ, ਲੋਕ ਕੋਈ ਸਾਈਡ ਤੋਂ ਕੋਈ ਕਿਸੇ ਪਾਸੇ ਦੀ ਲੋਕ ਨਿਕਲ ਰਹੇ ਆ। ਫਿਲਹਾਲ ਦੀ ਸਥਿਤੀ। ਅਰਸ਼, ਇੱਕ ਵਾਰ ਤੁਸੀਂ ਬੈਕ ਤੇ ਆਓ, ਆਪਾਂ ਦੇਖਦੇ ਹਾਂ।
ਹਾਂ, ਤੁਹਾਨੂੰ ਦਿਖਾਉਣੇ ਆ ਕਿ ਬਡਬਰ ਟੋਲ ਪਲਾਜ਼ੇ ਦੇ ਉੱਤੇ ਇਹ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਉਹ ਕਿਸ ਤਰ੍ਹਾਂ ਚੱਲ ਰਹੀਆਂ। ਤਾਂ ਥੱਲੇ ਬੈਠਣਾ ਵੀ ਸ਼ੁਰੂ ਹੋ ਗਿਆ, ਕਈ ਲੋਕ ਬੈਠ ਗਏ ਆ, ਹਾਈਵੇ ਤੇ ਬੈਠ ਗਏ ਆ ਲੋਕ। ਕਿਸਾਨ ਆਗੂਆਂ ਦੀ ਗ੍ਰਿਫਤਾਰੀ ਹੋਈ ਸੀ, ਬੱਸ ਉਹਨਾਂ ਨੂੰ ਲੈ ਕੇ ਜਾ ਰਹੀ ਸੀ, ਉਹਦੇ ਮੂਹਰੇ ਆ ਕੇ ਬੈਠ ਗਏ ਆ, ਮੂਹਰੇ ਬੈਠ ਗਏ ਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਜਿਹੜੀ ਅਸੀਂ ਗੱਲ ਕਰਦੇ ਹਾਂ ਡੈਮੋਕ੍ਰੇਸੀ ਦੀ, ਉਹਦੇ ਵਿੱਚ ਕੀ ਕੁਛ ਪੰਜਾਬ ਦੇ ਵਿੱਚ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ। bhana sidhu ਦੇ ਲਈ ਜਿਹੜੇ ਕਿਸਾਨ ਆਗੂ ਜਾ ਰਹੇ ਸੀ ਉਹਨਾਂ ਨੂੰ ਕਿਵੇਂ ਚੱਕਿਆ ਜਾ ਰਿਹਾ, ਕਿਵੇਂ ਕਿਵੇਂ ਧੂਇਆ ਜਾ ਰਿਹਾ ਹੈਗਾ। ਤਾਂ ਬੜ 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 ਹਾਂ
ਦੇਖ ਲਓ, ਹਾਂਜੀ, ਆਹ ਦੇਖੋ ਅੱਜ ਕੀ ਕੁਛ ਹੋ ਰਿਹਾ ਹੈਗਾ। ਭਗਵੰਤ ਮਾਨ ਨੂੰ ਕਹਿਣਾ ਸੋਸ਼ਲ ਮੀਡੀਆ ਦੇ ਉੱਤੇ ਧਿਆਨ ਦੇਣਾ, ਹਰ ਜਾ ਕਮੈਂਟ ਨਾ ਪੜਿਆ ਕਰ, ਕੰਮ ਕਰ ਜ਼ੀਰੋ ਗਰਾਊਂਡ ਤੇ ਆ ਕੇ। ਇਹ ਤਾਂ ਲੋਕਾਂ ਦਾ ਗੁੱਸਾ ਇਸ ਤਰ੍ਹਾਂ ਹੀ ਵਧੂਗਾ, ਨਾ ਰੁਕਣੇ ਆ ਨਾ ਰੁਕੇ ਆ, ਠੀਕ ਹੈ ਨਾ? ਮਾਨ ਸਾਹਿਬ, ਤੈਨੂੰ ਇਸ ਬੰਦਿਆਂ ਨੇ ਤਰੱਕੀ ਦਿੱਤੀ ਸੀ, ਭਾਨੇ ਵਰਗਿਆਂ ਨੇ ਤੈਨੂੰ ਜਿਤਾਇਆਗਾ, ਤੇ ਚਰਨਜੀਤ ਚੰਨੀ ਵਰਗੇ ਅੱਜ ਹੱਕ 'ਚ ਖੜ ਕੇ ਜਿਨ੍ਹਾਂ ਦਾ ਵਿਰੋਧ ਕੀਤਾ, ਤੇ ਜਿਹੜੇ ਬੰਦੇ ਨੇ ਜਿਤਾਇਆ ਅੱਜ ਉਹਦਾ ਅੱਜ ਹਸਰ ਕੀ ਹੁੰਦਾਗਾ। ਇਹ ਰੁਕਣੇ ਨਹੀਂ ਥੰਮ, ਇਹ ਥੰਮ ਆਈਂ ਚੱਲਦੇ ਰਹਿਣਗੇ ਸਾਰੀਆਂ ਜਥੇ।
ਉਹ ਤਾਂ ਕਹਿੰਦੇ ਸੀ ਸਵਾਲ ਕਰਨੀ ਅਸੀਂ ਸਿਖਾਇਆ ਲੋਕਾਂ ਨੂੰ।
ਕੌਣ ਤੇ ਫਿਰ ਅੱਜ ਸਵਾਲ ਸੁਣਨ ਤੋਂ ਕਿਉਂ ਪਿੱਛੇ ਹਟੀ ਜਾਂਦਾ ਬਾਈ?
ਭਗਵੰਤ ਮਾਨ।
ਸਵਾਲਾਂ ਜਵਾਬਾਂ ਦੇ ਕੰਮ ਕਰੇ। ਇੱਕ ਗੱਲ ਹੋਰ ਵੀ ਕਹਿ ਦੇਣਾ, ਲੋਕਾਂ ਨੂੰ ਅਪੀਲ ਕਰ ਦੇਣਾ, ਲੋਕ ਕਹਿੰਦੇ ਵੀ ਜ਼ੁਲਮ ਭਾਨੇ ਦਾ ਜ਼ੁਲਮ ਹੋਇਆਗਾ। ਆਈਜੀ ਸਾਹਿਬ ਨੂੰ ਲੱਖੇ ਸਿਧਾਣੇ ਨੇ ਸਵਾਲ ਕੀਤਾ, ਕਹਿੰਦਾ ਵੀ ਅਸੀਂ ਭਾਨੇ ਦੇ ਪਿੱਛੇ ਨਹੀਂ ਤੁਰਦੇ, ਜੇ ਗੁਰੂ ਘਰ ਸਹੁੰ ਖਾ ਜੇ ਸੀ ਸਟਾਫ, ਪਰ ਸਹੁੰ ਖਾਣ ਤੇ ਬਾਈ ਉਹ ਨਹੀਂ ਹੋਏ, ਜ਼ੁਲਮ ਹੋਇਆ।
ਠੀਕ ਹੈ, ਠੀਕ ਆ। ਅਰਸ਼, ਆਪਾਂ ਥੋੜਾ ਚੱਲਦੇ ਆ ਤੇ ਤੁਹਾਨੂੰ ਦਿਖਾਉਣੇ ਆ ਕਿ ਕਿਸਾਨ ਆਗੂਆਂ ਨੂੰ ਲੈ ਕੇ ਜਾ ਰਹੀ ਹੈ ਬੱਸ, ਕਿਸਾਨ ਆਗੂਆਂ ਨੂੰ ਇਹ ਬੱਸ ਲੈ ਕੇ ਜਾ ਰਹੀ ਹੈ। ਇਸ ਸਮੇਂ ਜ਼ੋਰਦਾਰ ਧੱਕਾ ਮੁੱਕੀ ਦਾ ਮਾਹੌਲ, ਕਿਸਾਨ ਆਗੂਆਂ ਨੂੰ ਚੱਕਿਆ ਜਾ ਰਿਹਾ।
ਇਹ ਕਹਿੰਦੇ ਅੱਗੇ ਜਾਣੇ ਧੱਕਾ ਕਰ ਰਹੀ ਆ ਪੰਜਾਬ ਪੁਲਿਸ, ਪ੍ਰਸ਼ਾਸਨ, ਸਾਡੀ ਸਰਕਾਰ। ਨਹੀਂ, ਜਦੋਂ ਕੇਜਰੀਵਾਲ ਨੂੰ ਫੜਦੇ ਉਦੋਂ ਡੈਮੋਕ੍ਰੇਸੀ ਆ, ਸਾਡੇ ਡਾਂਗਾਂ ਮੁੰਡਿਆਂ ਦੇ ਮਾਰੀਆਂ ਜਾ ਰਹੀਆਂ।
ਉਹ ਤਾਂ ਕਹਿੰਦੇ ਅੱਗੇ ਨਹੀਂ ਜਾਣ ਦੇਣਾ,
ਉਹ ਧੱਕਾ ਕਰਦੇ ਜਾਵਾਂਗੇ।
ਦਿੱਲੀ ਯਾਦ ਕਰਾਈ ਜਾਂਦੀ ਆ।
ਹਾਂ ਹਾਂ, ਨਾ ਕੋਈ ਗੱਲ ਨਹੀਂ, ਚੱਲੂਗਾ ਇਹ। ਗੌਰਮੈਂਟ ਮਾੜੀ ਹੈ, ਆਪਦੇ ਬਿਆਨਾਂ ਤੇ ਨਹੀਂ ਖੜਦੀ, ਆਪਦਾ ਖੁਦ ਉਦੋਂ ਕਹਿੰਦੇ ਧਰਨੇ ਲਾਓ, ਸਾਡੇ ਰਾਈਟ ਹੈ। ਇਹ ਆਪ ਕਿਉਂ ਨਹੀਂ ਉਹ ਕਰਦੇ ਹੁਣ?
ਲੋਕ ਨਿਕਲਣੇ ਸ਼ੁਰੂ ਹੋ ਗਏ ਆ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਆ। ਲੋਕ ਸਾਈਡਾਂ ਤੋਂ ਨਿਕਲ ਰਹੇ ਆ ਅੱਗੇ ਜਿੰਨਾ ਹੋ ਸਕੇ ਆ ਲੋਕ ਜਾ ਰਹੇ ਆ ਅੱਗੇ, ਲੋਕ ਨਹੀਂ ਰੋਕ ਰਹੇ। ਪੁਲਿਸ ਹਟਾ ਰਹੀ ਆ, ਮੂਹਰੇ ਬੈਠੇ ਆ ਤਾਂ ਉਹਨਾਂ ਨੂੰ ਵੀ ਚੱਕ ਲਿਆ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਜਿਹੜੀ ਅਸੀਂ ਗੱਲ ਕਰਦੇ ਹਾਂ ਡੈਮੋਕ੍ਰੇਸੀ ਦੀ, ਉਹਦੇ ਵਿੱਚ ਕੀ ਕੁਛ ਪੰਜਾਬ ਦੇ ਵਿੱਚ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਿਹਾ। bhana sidhu ਦੇ ਲਈ ਜਿਹੜੇ ਕਿਸਾਨ ਆਗੂ ਜਾ ਰਹੇ ਸੀ ਉਹਨਾਂ ਨੂੰ ਕਿਵੇਂ ਚੱਕਿਆ ਜਾ ਰਿਹਾ।